ਕਿੰਨੇ ਕੁ ਵੱਜ ਗਏ? ਉਹ ਸਾਢੇ ਪੰਜ ਹੋ ਗਏ। ਪਈ ਆਏ ਤਾਂ ਇਹਨੂੰ ਤਾਂ ਖੁਸ਼ ਕਰੀਏ। Raman, happy Valentine day.
Thank you, so sweet.
ਮੇਰੇ ਦਿਲ ਜਿੱਡਾ ਚਾਕਲੇਟ ਤੇਰੇ ਵਾਸਤੇ।
ਮੇਰੇ ਕੋਲ ਵੀ ਇੱਕ ਸਰਪ੍ਰਾਈਜ਼ ਆ ਤੁਹਾਡੇ ਵਾਸਤੇ।
ਤੈਨੂੰ ਯਾਦ ਸੀਗਾ?
ਹਾਂ।
ਓ ਵਾਓ, ਉਹ ਕਿੰਨੀ ਸੋਹਣੀ ਹੈ ਨਾ, ਤੇਰੇ ਤੋਂ ਵੱਧ ਨਹੀਂ ਸੋਹਣੀ ਪਰ। Thank you. ਚਲ ਮੈਨੂੰ ਨਾ ਅੱਜ ਕਾਹਲੀ ਆ, ਅੱਗੇ ਮੈਂ ਲੇਟ ਆ। ਕਿੰਨੇ ਵੱਜ ਗਏ? ਹਾਂ, ਤੇ ਅੱਜ ਅਰਜੈਂਟ ਮੀਟਿੰਗ ਆ ਕਲਾਇੰਟ ਨਾਲ ਤੇ ਮੈਨੂੰ ਜਾਣਾ ਪਊਗਾ, ਠੀਕ ਆ?
ਜੀ ਤੁਸੀਂ ਬ੍ਰੇਕਫਾਸਟ ਤਾਂ ਕਰ ਜਾਂਦੇ।
ਅੱਜ ਨਾ ਮੈਨੂੰ ਕਾਹਲ ਆ, ਮੇਰੇ ਨਾ ਕਲਾਇੰਟ ਵੇਟ ਕਰੀ ਜਾਂਦਾ ਅੱਗੇ, ਮੈਨੂੰ ਨਾ ਮਿਸ ਕਾਲਾਂ ਬਹੁਤ ਆ, ਮੈਂ ਦੇਖੀਆਂ ਇਹਦੇ ਚ, ਤੇ ਮੈਂ ਸ਼ਾਮ ਨੂੰ ਦੇਖਾਂਗੇ ਆਪਾਂ ਕੋਈ ਦੇਖ।
ਚੱਲ ਤੁਸੀਂ ਸ਼ਾਮ ਨੂੰ ਜਲਦੀ ਆ ਜਾਓ ਜੇ, ਫਿਰ ਆਪਾਂ ਮੂਵੀ ਪਲੈਨਿੰਗ ਕਰਾਂਗੇ।
ਠੀਕ ਆ, I will try. ਹੈ ਨਾ, ਮੈਨੂੰ ਫੋਨ ਆਈ ਜਾਂਦੇ ਆ ਕਲਾਇੰਟ ਦੇ ਜ਼ਿਆਦਾ ਤੇ ਮੈਂ ਕੱਲ੍ਹ ਹੀ ਚਾਂ ਸ਼ਾਮ ਨੂੰ, ਠੀਕ ਆ? ਮੈਂ ਜਲਦੀ ਟਰਾਈ ਕਰੂੰਗਾ।
ਜੀ ਇੱਕ ਮਿੰਟ ਗੱਲ ਸੁਣਿਓ।
ਹਾਂਜੀ।
Happy Valentine Day again.
Thank you, so sweet. ਕੱਪੜੇ ਪਾ ਕੇ ਨਾ ਜਲਦੀ ਜਲਦੀ ਤਿਆਰ ਹੋਵਾਂਗੇ ਨਾ, ਬਟਨ ਖੋਲ ਕੇ। ਕੀ ਜਾਂਦੀ ਹੋਊਗੀ ਯਾਰ, ਲੇਟ ਨਾ ਹੋ ਜਾਈਏ ਕਿਤੇ। ਸੈਂਟ ਸੁੰਟ ਲਾ ਲਈਏ। ਆ ਤਾਂ ਭੁੱਲ ਹੀ ਗਏ ਸੀ, ਮੈਂ ਕਾ ਹੀ ਦੇਣੀ ਆ। ਲੱਗਦਾ ਜੱਟ ਹੀਰੋ। ਚੱਲ ਫਿਰ ਆ ਜਾ।
ਹਾਏ, ਅੱਜ ਤਾਂ ਮੈਂ ਕਿੰਨੀ ਸੋਹਣੀ ਲੱਗੀ ਜਾਂਦੀ ਹਾਂ, ਨਜ਼ਰ ਵੀ ਨਾ ਲੱਗ ਗਈ ਕਿਤੇ ਮੈਨੂੰ। ਆਏ। ਚੱਲ ਚੰਗਾ ਮੰਮੀ, ਮੈਂ ਚੱਲੀ ਆ, ਬਾਏ।
ਰੋਟੀ ਖਾ ਜਾਂਦੀ।
ਨਹੀਂ ਮੰਮੀ, ਅੱਜ ਨਾ ਮੇਰੀ ਐਕਸਟਰਾ ਕਲਾਸ ਲੱਗਣੀ ਆ ਕਿ ਮੈਂ ਆ ਕੇ ਖਾਊਂਗੀ। ਠੀਕ ਆ, ਬਾਏ।
ਅੱਜ ਤਾਂ ਛੁੱਟੀ ਆ, ਅੱਜ ਇਹਦੀ ਕਲਾਸ ਕਿਹੜੀ ਲੱਗਣੀ ਹੈ?
ਰੋਟੀ ਵੀ ਨਹੀਂ ਖਾ ਕੇ ਗਈ ਅੱਜ।
ਮਾੜਾ ਜਿਹਾ ਮੈਂ ਵੇਖਾਂ ਤਾਂ ਸਹੀ ਜਾ ਕੇ ਯਾਰ, ਹਨਾ ਛੁੱਟੀ ਹੈਗੀ ਅੱਜ, ਇਹ ਅੱਜ ਕਿੱਧਰ ਚੱਲੀ ਹੈ? ਉਹ ਮੈਂ ਆਉਣਾ, ਮੈਂ ਕੰਮ ਜਾ ਕੇ ਆਉਣਾ ਥੋੜਾ ਜਿਹਾ।
ਓ ਆ ਗਏ ਤੁਸੀਂ?
ਤੂੰ ਪਛਾਣ ਲਿਆ ਮੈਨੂੰ?
ਤੁਹਾਡੀ ਮੈਨੂੰ ਫਰੈਗਰੈਂਸ ਤੋਂ ਹੀ ਪਤਾ ਲੱਗ ਜਾਂਦਾ ਵੀ ਤੁਸੀਂ ਆ। ਹੁਣ ਤਾਂ ਤੁਸੀਂ ਮੈਨੂੰ ਟੱਚ ਕੀਤਾ।
ਪੂਰਾ ਡੇਢ ਲੱਖ ਲਾਤਾ ਤੇਰੇ ਤੇ ਅੱਜ ਪੂਰਾ।
ਸੱਚੀ?
ਹਾਂ, ਅੱਜ ਤੇਰੇ ਸਾਰੇ ਫੇਵਰੇਟ ਗਿਫਟ ਆ ਇਹਦੇ ਚ।
ਦਿਖਾਓ ਫਿਰ ਕੀ ਕੁਛ ਆ।
Happy Valentine Day.
Same to you.
ਆਪਾਂ ਨੂੰ ਨਾ ਬਹੁਤ ਟਾਈਮ ਹੋ ਗਿਆ ਹੁਣ ਐ ਮਿਲਦਿਆਂ ਨੂੰ, ਤੇ ਅੱਜ ਆਪਾਂ ਪੱਕਾ ਹੀ ਕਰ ਲਈਏ ਕੰਮ। ਡਾਇਮੰਡ ਰਿੰਗ ਹੈ ਇਹ, ਸੋਹਣੀ ਲੱਗੀ?
ਹਾਂ, ਬਹੁਤ ਸੋਹਣੀ।
ਪਰ ਤੇਰੀ ਜਿੰਨੀ ਸੋਹਣੀ ਨਹੀਂ।
ਹਾਏ, ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਆ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ।
ਮੇਰੇ ਨਾ ਤੂੰ ਦਿਲ 'ਚ ਵੜ ਕੇ ਦੇਖ ਨਹੀਂ ਸਕਦੀ। ਹਜੇ ਵੀ ਮੇਰੀ ਰਾਣੀ ਵਾਸਤੇ ਇੱਕ ਗਿਫਟ ਹੋਰ ਆ ਮੇਰੇ ਕੋਲੇ। ਰਾਣੀ ਹਾਰ ਲਿਆਂਦਾ ਤੇਰੇ ਵਾਸਤੇ,
ਓ ਵਾਓ, ਸੋ ਨਾਈਸ।
ਦੇਖ ਕਿੰਨਾ ਸੋਹਣਾ। ਜੇ ਤੂੰ ਪਾਏਗੀ ਨਾ ਤੇ ਰਾਣੀ ਲੱਗੇਗੀ ਤੂੰ।
ਹਾਏ, ਇੰਨਾ ਸੋਹਣਾ ਨੈਕਲੈਸ, ਇਹ ਤਾਂ ਮੈਂ ਕੱਲ ਆਨਲਾਈਨ ਦੇਖ ਰਹੀ ਸੀ।
ਦੇਖਿਆ ਨਾ, ਮੈਂ ਤੇਰੇ ਦਿਲ ਦੀ ਗੱਲ ਬੁੱਝ ਲਈ ਨਾ।
ਹਾਂਜੀ ਹਾਂਜੀ
ਮੈਨੂੰ ਤਾਂ ਸਾਰਾ ਦਿਨ ਹੀ ਤੇਰਾ ਖਿਆਲ ਆਉਂਦਾ ਰਹਿੰਦਾ। ਤੇ ਹੁਣ ਮੇਰੀ ਗੱਲ ਸੁਣ, ਆਪਾਂ ਨੂੰ ਨਾ ਮਿਲਦਿਆਂ ਨੂੰ ਦੇਖ ਕਿੰਨਾ ਟਾਈਮ ਹੋ ਗਿਆ ਹਨਾ, ਤੇ ਜਦੋਂ ਮੈਂ ਜਾਣਾ ਨਾ ਮੇਰਾ ਘਰੇ ਜੀ ਨਹੀਂ ਲੱਗਦਾ, ਤੇ ਮੇਰਾ ਜੀ ਐਂ ਕਰਦਾ ਵੀ ਆਪਾਂ ਨਾ ਕਿਸੇ ਇਕੱਲੀ ਜਿਹੀ ਜਗ੍ਹਾ ਤੇ ਬੈਠ ਕੇ ਤੇ ਮੈਂ ਤੇਰੀਆਂ ਬਿੱਲੀਆਂ ਅੱਖਾਂ ਦੇ ਵਿੱਚ ਖੋ ਜਾਣਾ ਚਾਹਣਾਗਾ।
ਹਾਂਜੀ, ਜਿਵੇਂ ਤੁਸੀਂ ਕਹੋ, ਮੈਂ ਤਾਂ ਤੁਹਾਡੇ ਤੋਂ ਕੁਛ ਲੁਕੋਇਆ ਹੀ ਨਹੀਂ, ਤੁਸੀਂ ਜਦੋਂ ਮਰਜ਼ੀ ਜਾ ਸਕਦੇ ਹੋ।
ਤੇ ਮੈਂ ਇੱਕ ਗੱਲ ਹੋਰ ਕਰਦਾ ਸੀ ਤੇਰੇ ਨਾਲ, ਗੁੱਸਾ ਤਾਂ ਨਹੀਂ ਮੰਨਦੀ?
ਹਾਂਜੀ। ਨਹੀਂ।
ਹੈਂ? ਜੇ ਕੁਛ ਮੰਗਾ ਮੈਂ ਤੇਥੋਂ ਮਨਾ ਤਾਂ ਨਹੀਂ ਕਰਦੀ?
ਨਹੀਂ ਕਰਦੀ।
ਮੈਂ ਨਾ ਇੱਕ ਪਰਸਨਲ ਗੱਲ ਕਰਨਾ ਚਾਹੁੰਦਾ ਤੇਰੇ ਨਾਲ।
ਹਾਂਜੀ, ਕਰੋ।
ਜੇ ਮੈਂ ਰੂਮ ਬੁੱਕ ਕਰ ਲਾਂ ਤੇ ਤੁਸੀਂ ਚੱਲੋਗੇ ਮੇਰੇ ਨਾਲ? ਆਪਾਂ ਉੱਥੇ ਬੈਠ ਕੇ ਬਹੁਤ ਪਿਆਰੀਆਂ ਪਿਆਰੀਆਂ ਤੇ ਲੰਬੀਆਂ ਲੰਬੀਆਂ ਗੱਲਾਂ ਕਰਾਂਗੇ।
ਹਾਂਜੀ, ਜਿਵੇਂ ਤੁਹਾਨੂੰ ਠੀਕ ਲੱਗੇ।
ਠੀਕ ਹੈ, ਕੱਲ ਨੂੰ ਆਪਾਂ ਚੱਲਾਂਗੇ, ਠੀਕ ਹੈ? ਤੇ ਮੈਂ ਹੁਣੇ ਬੁਕਿੰਗ ਕਰਦਾ, ਠੀਕ ਆ?
ਠੀਕ। ਠੀਕ।
ਆਹ ਕਲਾਸਾਂ ਲਾਉਂਦੀ ਫਿਰਦੀ ਆ ਇਹ। ਆ ਖੜਾ ਮੇਰੇ ਸਾਲਿਆ, ਤੂੰ ਤੂੰ ਆਹ ਕਲਾਸਾਂ ਲਾਉਣਾ ਹੀ ਆ ਇੱਥੇ? ਆਹ ਗੁੱਲ ਖਲਾਉਂਦੀ ਫਿਰਦੀ ਆ, ਆਹ ਤੇਰੀ ਐਕਸਟਰਾ ਕਲਾਸ।
ਪਾਪਾ, ਉਹ ਮੇਰਾ ਪਹਿਲਾ ਪਿਆਰ ਆ, ਆਫਟਰ ਆਲ ਉਹਨੂੰ ਮੈਂ ਦਿਲ ਦੇ ਚੁੱਕੀ ਆ, ਮੈਂ ਉਹਦੇ ਨਾਲ ਹੀ ਵਿਆਹ ਕਰਵਾਉਣਾ।
ਵਿਆਹ ਕਰਾਉਣਾ ਇਹਨੇ, ਜਾਣਦੀ ਆ ਭਲਾ ਉਹ ਕੌਣ ਹੈ?
ਮੈਂ ਸਾਰਾ ਕੁਝ ਜਾਣਦੀ ਆ ਪਾਪਾ ਉਹਦੇ ਬਾਰੇ। ਉਹਦੇ ਮੰਮੀ ਡੈਡੀ ਨਾ ਫੋਰਨ ਗਏ ਨੇ, ਰਿਚ ਆ ਉਹ ਪੂਰਾ, ਕੱਲਾ ਕੱਲਾ ਮਾਪਿਆਂ ਦਾ ਮੁੰਡਾ ਆ ਉਹ।
ਹੈਗਾ ਰਿਚ ਉਹ, ਰਿਚ ਨਹੀਂ ਉਹ ਰਿਛ ਆ ਉਹ। ਵਿਆਹ ਕਰਾਉਣਾ ਇਹਨੇ, ਉਹ ਜੋੜੇ ਛੱਪੜਾਂ ਕੋਲੇ ਘਰ ਆ ਉਹਦਾ, ਬਿੱਕਰ ਕਾ ਮੁੰਡਾ ਉਹ, ਐਡਾ ਉਹਦੇ ਜਵਾਕ ਆ, ਮੂੰਹ ਤੇ ਠੋਕਣਾ ਚਪੇੜਾ ਰੱਖ ਕੇ।
ਮਾਰਦੇ ਕਿਉਂ ਆ ਪਾਪਾ ਤੁਸੀਂ ਮੇਰੇ?
ਮਾਰਦੇ ਆ ਤੇਰੇ, ਮਾਰਨਾ ਹੀ ਆ, ਹੋਰ ਤੇਰੇ ਮੈਂ ਕਰਾਂ।
ਜੇ ਤੈਨੂੰ ਖੁੱਲ ਦੇਤੀ, ਇਹ ਤਾਂ ਨਹੀਂ ਵੀ ਤੂੰ ਜਮਾਂ ਸ਼ਰੇਆਮ ਲੋਕਾਂ ਨਾਲ ਗੁੱਲ ਖਲਾਉਂਦੀ ਫਿਰਦੀ ਆ। ਤੂੰ ਪਿਓ ਦੀ ਪੱਗ ਬਾਰੇ ਭੁਰਾ ਵੀ ਨਹੀਂ ਖਿਆਲ ਕਰਿਆਗਾ। ਆ ਤੇਰੀ ਉਮਰ ਆ ਕੋਈ ਆਸ਼ਕੀਆਂ ਕਰਨ ਦੀ? ਚੱਲ ਮੈਂ ਚੰਗਾ ਮੜਾ ਮੁੰਡਾ ਵੇਖ ਕੇ ਕਰਦਾ ਤੇਰਾ ਵਿਆਹ। ਘਰੋਂ ਨਾ ਜਾਂ ਤੇਰੀ ਡੋਲੀ ਉੱਠੂਗੀ ਤੇ ਜਾਂ ਮੇਰੀ ਅਰਥੀ। ਨਹੀਂ ਤੂੰ ਘਰੇ ਰੱਖਣ ਦੇ ਕਾਬਲ।
ਸਤਿ ਸ੍ਰੀ ਅਕਾਲ ਦਰਸ਼ਕ ਵੀਰੋ, ਜਿਹੜੇ ਵੈਲੈਂਟਾਈਨ ਡੇ ਮਨਾਉਣਾ ਚਾਹੁੰਦੇ ਆ ਜਾਂ ਪਲਾਨ ਬਣਾ ਰਹੇ ਆ, ਇਹ ਵੀਡੀਓ ਉਹਨਾਂ ਬਾਰੇ ਆ, ਠੀਕ ਆ। ਤੁਹਾਡੇ ਮਾਂ-ਬਾਪ ਤੁਹਾਡੇ ਬਾਰੇ ਕੀ ਸੋਚਦੇ ਆ, ਤੁਹਾਡੀ ਕੀ ਸੋਚ ਆ, ਇਸ ਵੀਡੀਓ ਤੋਂ ਤੁਸੀਂ ਕੀ ਸਿੱਖਿਆ, ਇਹ ਸਾਰੀਆਂ ਗੱਲਾਂ ਦਾ ਤੁਸੀਂ ਕਮੈਂਟ ਦੇ ਵਿੱਚ ਸਾਨੂੰ ਲਿਖ ਕੇ ਦੱਸਣਾ, ਸਾਨੂੰ ਵੀ ਪਤਾ ਲੱਗੇ ਵੀ ਅਸੀਂ ਜਿਹੜੀ ਇੰਨੀ ਮਿਹਨਤ ਕੀਤੀ ਆ ਵੀ ਤੁਹਾਨੂੰ ਉਹਦਾ ਫਾਇਦਾ ਹੋਇਆ ਕੋਈ ਕਿ ਨਹੀਂ। ਤੇ ਨਾਲੇ ਇੱਕ ਗੱਲ ਹੋਰ, ਜਿਹੜੀ ਆ ਵੀਡੀਓ ਆ ਇਹ ਨਾ ਆਸੇ-ਪਾਸੇ ਜਿਹੜੀਆਂ ਆਪਾਂ ਘਟਨਾਵਾਂ ਦੇਖਦੇ ਆ ਉਹਦੇ ਵਰਗੀਆਂ ਚੀਜ਼ਾਂ ਨੂੰ ਦੇਖ ਕੇ ਹੀ ਇਹ ਵੀਡੀਓ ਬਣਾਈ ਗਈ ਆ, ਤਾਂ ਜੋ ਸਾਡੀ ਵੀਡੀਓ ਤੋਂ ਦੇਖ ਕੇ ਕਈ ਕੁਆਰੀਆਂ ਕੁੜੀਆਂ ਬਚ ਸਕਣ ਤੇ ਉਹਨਾਂ ਨੂੰ ਸਮਝ ਆ ਜਾਵੇ ਵੀ ਜਿਹੜੇ ਉਹਨਾਂ ਨਾਲ ਧੋਖੇ ਹੁੰਦੇ ਆ ਵੈਲੈਂਟਾਈਨ ਡੇ ਦੇ ਨਾਂ ਤੇ, ਜਿਹੜੇ ਵਿਆਹੇ ਵਰੇ ਮੁੰਡੇ ਉਹਨਾਂ ਨੂੰ ਵਿਆਹ ਦਾ ਝਾਂਸਾ ਜਾਂ ਪਿਆਰ ਦਾ ਝਾਂਸਾ ਜਾਂ ਗੱਲਾਂ ਬਾਤਾਂ 'ਚ ਲਾ ਕੇ ਉਹਨਾਂ ਦਾ ਸ਼ੋਸ਼ਣ ਕਰਦੇ ਆ, ਉਹਨਾਂ ਨੂੰ ਸਿੱਖਿਆ ਦੇਣ ਵਾਸਤੇ, ਉਹਨਾਂ ਨੂੰ ਸੇਧ ਦੇਣ ਵਾਸਤੇ ਇਹ ਵੀਡੀਓ ਬਣਾਈ ਆ ਅਸੀਂ। ਬਾਕੀ ਬਾਈ ਕਹਿ ਦਿਓ ਵੀ ਸ਼ੇਅਰ ਕਰ ਦਿਓ।
ਸਾਡੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਬਾਈ। ਅਸੀਂ ਵੀਡੀਓ ਸਿੱਖਿਆ ਦੇਣ ਵਾਸਤੇ ਹੀ ਬਣਾਉਂਦੇ ਹੁੰਦੇ ਆ। ਧੰਨਵਾਦ ਜੀ।